ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਨ ਦਿਹਾੜੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਮੈਡੀਕਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਦੋ ਨੌਜਵਾਨ ਮੈਡੀਕਲ ਸਟੋਰ ਦੇ ਵਿੱਚ ਦਾਖਲ ਹੋਏ ਨੇ, ਹੱਥਾਂ ਦੇ ਵਿੱਚ ਪਿਸਟਲ ਸਨ, ਤਾਂ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੋਂ ਨਕਦੀ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਦੇ ਵੱਲੋਂ ਦੁਕਾਨਦਾਰ ਤੇ ਉੱਤੇ ਤੇਜ਼ਧਾਰ ਕਾਪੇ ਦੇ ਨਾਲ ਹਮਲਾ ਕੀਤਾ ਤਾਂ ਦੁਕਾਨਦਾਰ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿੱਥੇ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ। ਸੋ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਸਾਢੇ ਤਿੰਨ ਵਜੇ ਦੇ ਕਰੀਬ ਦੁਪਹਿਰ ਸਮੇਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੈਡੀਕਲ ਦੀ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਤੋਂ ਮੋਬਾਈਲ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਅ, ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਅ, ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਅ, ਜੋ ਇਹਦੇ ਕੋਲ ਤੇਜ਼ ਹਥਿਆਰ ਸੀ, ਤਾਂ ਦੱਸਿਆ ਜਾ ਰਿਹਾ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਅਸਲੀ ਸੀ ਨਕਲੀ ਸੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਅ, ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਅ, ਜਿਹੜਾ ਹੈ ਵਿਸ਼ਾਲ ਨੂੰ, ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਅ, ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ।
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ, ਸੀਆਈਏ ਦੀ ਟੀਮਸ, ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਜਾਂਚ ਪਤਾ ਲੱਗਿਆ ਵੀ ਕਾਸ ਤੇ ਆਏ ਸੀ, ਕਿੰਨੇ ਜਾਣੇ ਸੀ ਜਾਂ ਹੋਰ ਵੀ ਉਹਨਾਂ?
ਹਮਲਾਵਰਾਂ ਦਾ ਵਹੀਕਲ ਜੀ?
ਅ, ਨਹੀਂ ਜੀ, ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲ ਸਾਨੂੰ ਨਹੀਂ ਮਿਲੀਆਂ। ਜਿਵੇਂ ਫਰਦਰ ਡਿਟੇਲਸ ਹੁੰਦੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਨ ਦਿਹਾੜੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਮੈਡੀਕਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਦੋ ਨੌਜਵਾਨ ਮੈਡੀਕਲ ਸਟੋਰ ਦੇ ਵਿੱਚ ਦਾਖਲ ਹੋਏ ਨੇ, ਹੱਥਾਂ ਦੇ ਵਿੱਚ ਪਿਸਟਲ ਸਨ ਤਾਂ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੋਂ ਨਕਦੀ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਦੇ ਵੱਲੋਂ ਦੁਕਾਨਦਾਰ ਤੇ ਉੱਤੇ ਤੇਜ਼ਧਾਰ ਕਾਪੇ ਦੇ ਨਾਲ ਹਮਲਾ ਕੀਤਾ ਤਾਂ ਦੁਕਾਨਦਾਰ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿੱਥੇ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ। ਸੋ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਸਾਢੇ ਤਿੰਨ ਵਜੇ ਦੇ ਕਰੀਬ ਦੁਪਹਿਰ ਸਮੇਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੈਡੀਕਲ ਦੀ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਤੋਂ ਮੋਬਾਈਲ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਅ, ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਅ, ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਅ, ਜੋ ਇਹਦੇ ਕੋਲ ਤੇਜ਼ ਹਥਿਆਰ ਸੀ ਤਾਂ ਦੱਸਿਆ ਜਾ ਰਿਹਾ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਅਸਲੀ ਸੀ ਨਕਲੀ ਸੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਅ, ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਅ, ਜਿਹੜਾ ਹੈ ਵਿਸ਼ਾਲ ਨੂੰ ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਅ, ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ ਨੇ।
ਸਰ ਹੁਣ
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ, ਸੀਆਈਏ ਦੀ ਟੀਮਸ, ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਜਾਂਚ ਪਤਾ ਲੱਗਿਆ ਵੀ ਕਾਸ ਤੇ ਆਏ ਸੀ, ਕਿੰਨੇ ਜਾਣੇ ਸੀ ਜਾਂ ਹੋਰ ਵੀ ਉਹਨਾਂ
ਹਮਲਾਵਰਾਂ ਦਾ ਵਹੀਕਲ ਜੀ?
ਅ, ਨਹੀਂ ਜੀ, ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲਸ ਸਾਨੂੰ ਨਹੀਂ ਮਿਲੀਆਂ। ਜਿਵੇਂ ਫਰਦਰ ਡਿਟੇਲਸ ਹੁੰਦੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਨ ਦਿਹਾੜੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਮੈਡੀਕਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਦੋ ਨੌਜਵਾਨ ਮੈਡੀਕਲ ਸਟੋਰ ਦੇ ਵਿੱਚ ਦਾਖਲ ਹੋਏ ਨੇ, ਹੱਥਾਂ ਦੇ ਵਿੱਚ ਪਿਸਟਲ ਸਨ ਤਾਂ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੋਂ ਨਕਦੀ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਦੇ ਵੱਲੋਂ ਦੁਕਾਨਦਾਰ ਤੇ ਉੱਤੇ ਤੇਜ਼ਧਾਰ ਕਾਪੇ ਦੇ ਨਾਲ ਹਮਲਾ ਕੀਤਾ ਤਾਂ ਦੁਕਾਨਦਾਰ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿੱਥੇ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ। ਸੋ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਸਾਢੇ ਤਿੰਨ ਵਜੇ ਦੇ ਕਰੀਬ ਦੁਪਹਿਰ ਸਮੇਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੈਡੀਕਲ ਦੀ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਉਸ ਤੋਂ ਬਾਅਦ ਤੋਂ ਮੋਬਾਈਲ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਅ, ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਅ, ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਅ, ਜੋ ਇਹਦੇ ਕੋਲ ਤੇਜ਼ ਹਥਿਆਰ ਸੀ, ਤਾਂ ਦੱਸਿਆ ਜਾ ਰਿਹਾ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਉਹ ਅਸਲੀ ਸੀ, ਨਕਲੀ ਸੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ, ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਅ, ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਅ, ਜਿਹੜਾ ਹੈ ਵਿਸ਼ਾਲ ਨੂੰ, ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਅ, ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ।
ਸਰ ਹੁਣ
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ, ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ। ਸੀਆਈਏ ਦੀ ਟੀਮਸ, ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਜਾਂਚ ਪਤਾ ਲੱਗਿਆ ਵੀ ਕਾਸ ਤੇ ਆਏ ਸੀ, ਕਿੰਨੇ ਜਾਣੇ ਸੀ ਜਾਂ ਹੋਰ ਵੀ ਉਹਨਾਂ
ਹਮਲਾਵਰਾਂ ਦਾ ਵਹੀਕਲ ਜੀ?
ਅ, ਨਹੀਂ ਜੀ, ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲ ਸਾਨੂੰ ਨਹੀਂ ਮਿਲੀਆਂ। ਜਿਵੇਂ ਫਰਦਰ ਡਿਟੇਲਸ ਹੁੰਦੀਆਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਨ ਦਿਹਾੜੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਮੈਡੀਕਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਦੋ ਨੌਜਵਾਨ ਮੈਡੀਕਲ ਸਟੋਰ ਦੇ ਵਿੱਚ ਦਾਖਲ ਹੋਏ ਨੇ, ਹੱਥਾਂ ਦੇ ਵਿੱਚ ਪਿਸਟਲ ਸਨ ਤਾਂ ਹਥਿਆਰਾਂ ਦੀ ਨੋਕ ਤੇ ਲੁੱਟੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੋਂ ਨਕਦੀ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਦੇ ਵੱਲੋਂ ਦੁਕਾਨਦਾਰ ਤੇ ਉੱਤੇ ਤੇਜ਼ਧਾਰ ਕਾਪੇ ਦੇ ਨਾਲ ਹਮਲਾ ਕੀਤਾ ਤਾਂ ਦੁਕਾਨਦਾਰ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿੱਥੇ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ। ਸੋ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਸਾਢੇ ਤਿੰਨ ਵਜੇ ਦੇ ਕਰੀਬ ਦੁਪਹਿਰ ਸਮੇਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੈਡੀਕਲ ਦੀ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਤੋਂ ਮੋਬਾਈਲ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਅ, ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਅ, ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਅ, ਜੋ ਇਹਦੇ ਕੋਲ ਤੇਜ਼ ਹਥਿਆਰ ਸੀ, ਤਾਂ ਦੱਸਿਆ ਜਾ ਰਿਹਾ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਉਹ ਅਸਲੀ ਸੀ, ਨਕਲੀ ਸੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ, ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਅ, ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਅ, ਜਿਹੜਾ ਹੈ ਵਿਸ਼ਾਲ ਨੂੰ, ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਅ, ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ।
ਸਰ ਹੁਣ
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ, ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ। ਸੀਆਈਏ ਦੀ ਟੀਮਸ, ਥਾਣੇ ਦੀਆਂ ਟੀਮਸ ਆਲਰੇਡੀ ਇਨਵੈਸਟੀਗੇਸ਼ਨ ਵਿੱਚ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਜਾਂਚ ਪਤਾ ਲੱਗਿਆ ਵੀ ਕਾਸ ਤੇ ਆਏ ਸੀ, ਕਿੰਨੇ ਜਾਣੇ ਸੀ ਜਾਂ ਹੋਰ ਵੀ ਉਹਨਾਂ
ਹਮਲਾਵਰਾਂ ਦਾ ਵਹੀਕਲ ਜੀ?
ਅ, ਨਹੀਂ ਜੀ, ਇਹਦਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਇਨੀਸ਼ੀਅਲੀ ਕੰਪਲੀਟ ਡਿਟੇਲਸ ਸਾਨੂੰ ਨਹੀਂ ਮਿਲੀਆਂ। ਜਿਵੇਂ ਫਰਦਰ ਡਿਟੇਲਸ ਹੁੰਦੀਆਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਸਨੈਨਾ। ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਦਿਨ ਦਿਹਾੜੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਇੱਕ ਮੈਡੀਕਲ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸ ਦਈਏ ਕਿ ਦੋ ਨੌਜਵਾਨ ਮੈਡੀਕਲ ਸਟੋਰ ਦੇ ਵਿੱਚ ਦਾਖਲ ਹੋਏ ਨੇ, ਹੱਥਾਂ ਦੇ ਵਿੱਚ ਪਿਸਟਲ ਸਨ, ਤਾਂ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੋਂ ਨਕਦੀ ਅਤੇ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਦੇ ਵੱਲੋਂ ਦੁਕਾਨਦਾਰ ਤੇ ਉੱਤੇ ਤੇਜ਼ਧਾਰ ਕਾਪੇ ਦੇ ਨਾਲ ਹਮਲਾ ਕੀਤਾ, ਤਾਂ ਦੁਕਾਨਦਾਰ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿੱਥੇ ਉਸ ਨੂੰ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਸੋ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਵੀਡੀਓ ਚੈੱਕ ਕੀਤੀ ਜਾ ਰਹੀ ਹੈ। ਸੋ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੋ ਲੁਟੇਰਿਆਂ ਦੇ ਵੱਲੋਂ ਸਾਢੇ ਤਿੰਨ ਵਜੇ ਦੇ ਕਰੀਬ ਦੁਪਹਿਰ ਸਮੇਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੈਡੀਕਲ ਦੀ ਦੁਕਾਨ ਦੇ ਅੰਦਰ ਦਾਖਲ ਹੋ ਕੇ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਤੋਂ ਮੋਬਾਈਲ ਤੇ ਨਕਦੀ ਲੈ ਕੇ ਰਫੂ ਚੱਕਰ ਹੋ ਗਏ।
ਬਿਲਕੁਲ ਜੀ, ਸਾਡੇ ਕੋਲ ਵੀ ਇਨੀਸ਼ੀਅਲ ਇਨਫੋਰਮੇਸ਼ਨ ਜਦੋਂ ਆਈ ਹੈਗੀ ਹੈ, ਉਦੋਂ ਬਾਅਦ ਤੁਰੰਤ ਪੁਲਿਸ ਕਾਰਵਾਈ ਤੇ ਲੱਗ ਗਈ ਹੈ। ਅਸੀਂ ਅ, ਰੇਲਵੇ ਸਟੇਸ਼ਨ ਦੇ ਨਜ਼ਦੀਕ ਖੜੇ ਹਾਂ ਤੇ ਇੱਥੇ ਅ, ਇੱਕ ਮਿੱਤਲ ਮੈਡੀਕਲ ਸਟੋਰ ਹੈ, ਉਹਦੇ ਓਨਰ ਹੈ ਵਿਸ਼ਾਲ ਮਿੱਤਲ। ਸੋ ਇਹਨਾਂ ਦੀ ਦੁਕਾਨ ਤੇ ਦੋ ਲੜਕਿਆਂ ਦੁਆਰਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਕਿ ਲੁੱਟ ਖੋਹ ਹੋਈ ਹੈ ਤੇ ਉਹ ਆ ਕੇ ਅ, ਜੋ ਇਹਦੇ ਕੋਲ ਤੇਜ਼ ਹਥਿਆਰ ਸੀ, ਤਾਂ ਦੱਸਿਆ ਜਾ ਰਿਹਾ ਕਿ ਕੋਈ ਸ਼ਾਇਦ ਵੈਪਨ ਸੀ, ਹੁਣ ਉਹ ਅਸਲੀ ਸੀ, ਨਕਲੀ ਸੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਤੇ ਉਹਦੇ ਬੇਸ ਤੇ ਇਹਨੇ ਆ ਕੇ ਜੋ ਵੀ ਗੱਲੇ ਜਿੰਨਾ ਵੀ ਅਮਾਉਂਟ ਸੀ, ਉਹ ਸਾਰਾ ਖੋਹ ਕੇ ਲੈ ਕੇ ਗਿਆ ਜੀ।
ਸਰ, ਅਟੈਕ ਜਾਂ ਇੰਜਰੀ ਕੁਝ ਹੋਇਆ ਜਿਹੜਾ ਦੁਕਾਨਦਾਰ ਸੀ ਉਹਦੇ ਨਾਲ?
ਅ, ਜੀ ਬਿਲਕੁਲ, ਉਹਦੇ ਕੋਲੇ ਸ਼ਾਰਪ ਵੈਪਨ ਨਾਲ ਥੋੜਾ ਜੀ ਇੰਜਰੀ ਵੀ ਹੋਈ ਹੈ, ਬਟ ਫਿਲਹਾਲ ਉਹ ਲੜਕੇ ਨੂੰ ਅ, ਜਿਹੜਾ ਹੈ ਵਿਸ਼ਾਲ ਨੂੰ, ਉਹ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਹਜੇ ਤੱਕ ਇਨਫੋਰਮੇਸ਼ਨ ਮਿਲੀ ਕਿ ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਗਿਆ।
ਸਰ, ਕੋਈ ਸੀਸੀਟੀਵੀ ਕਲੂ ਮਿਲਿਆ? ਕਿਉਂਕਿ ਸੰਘਣੀ ਆਬਾਦੀ ਹੈ, ਦੁਕਾਨਾਂ ਕਾਫੀ ਹੈ।
ਅ, ਬਿਲਕੁਲ ਜੀ, ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਬੈਕਵਰਡ ਤੇ ਫਾਰਵਰਡ ਲਿੰਕੇਜ ਅਸੀਂ ਵਰਕਆਊਟ ਕਰ ਰਹੇ ਹਾਂ, ਤਾਂ ਉਸ ਤੋਂ ਫਰਦਰ ਸਾਡੀਆਂ teams already on the way ਹੈਗੀਆਂ ਤੇ ਉਸ ਤੇ ਵਰਕ ਕਰ ਰਹੀਆਂ।
ਪੁਲਿਸ ਦੀ ਭਰੋਸੇਯੋਗਤਾ ਲੋਕਾਂ ਵਿੱਚ ਬਣੀ ਰਵੇ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਵੀ ਬਿਲਕੁਲ ਇੰਨੀ ਕਹੂੰਗਾ ਕਿ ਜਦੋਂ ਹੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਪੁਲਿਸ ਦੀਆਂ ਵੇਰੀਅਸ ਟੀਮਸ ਬਣ ਕੇ ਟੈਕਨੀਕਲ, ਹਿਊਮਨ ਇੰਟੈਲ ਸਾਰੇ ਤੇ ਆਲਰੇਡੀ ਵਰਕ ਸਟਾਰਟ ਹੋ ਚੁੱਕਿਆ ਹੈ। ਹੁਣ ਬੀਇੰਗ ਅ ਡੀਐਸਪੀ, ਮੈਂ ਇੱਥੇ ਡੀਐਸਪੀ ਡੀ ਮੌਕੇ ਤੇ ਪਹੁੰਚਿਆ, ਸੀਆਈਏ ਦੀ ਟੀਮਸ, ਥਾਣੇ ਦੀਆਂ।